ਅ, ਅੱਜ ਦਾ ਜਿਹੜਾ ਵਿਸ਼ਾਲ ਨਗਰ ਕੀਰਤਨ ਹੈ, ਜੋ ਆਪ ਸਾਰੀ ਸੰਗਤ ਨੂੰ ਪਤਾ ਹੈ, ਜੋ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਸਰਸਾ ਨਦੀ ਤੇ ਵਿਛੋੜਾ ਪੈਂਦਾ ਹੈ ਤੇ ਫਿਰ ਜੋ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਚਮਕੌਰ ਦੀ ਜੰਗ ਵਿੱਚ ਹੁੰਦੀ ਹੈ, ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾ ਕੇ ਸ਼ਹੀਦ ਕੀਤਾ ਜਾਂਦਾ ਹੈ ਤੇ ਸਮੂਹ ਸ਼ਹੀਦਾਂ ਦੀ ਯਾਦ ਵਿੱਚ ਧੰਨ ਧੰਨ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹਾਂ ਜਿਹੜਾ ਅੱਜ ਅਸੀਂ ਨਗਰ ਕੀਰਤਨ ਅ, ਹਰਿੰਦਰਾ ਨਗਰ ਤੋਂ ਆਰੰਭ ਕਰਕੇ ਪੁਲਿਸ ਲਾਈਨ ਤੱਕ, ਪੁਲਿਸ ਲਾਈਨ ਦੇ ਵਿੱਚੋਂ ਹੋ ਕੇ ਜੋ ਸੰਗਤਾਂ ਲਈ ਉੱਥੇ ਗੁਰੂ ਕੇ ਲੰਗਰ ਰੱਖੇ ਗਏ ਆ, ਡੋਗਰ ਬਸਤੀ ਵਿੱਚ ਦੀ ਹੁੰਦਿਆਂ ਗੁਰੂ ਤੇਗ ਬਹਾਦਰ ਨਗਰ ਤੇ ਟੀਚਰ ਕਲੋਨੀ ਗੁਰਦੁਆਰਾ ਗੁਰੂ ਹਰਗੋਬਿੰਦ ਸਾਹਿਬ ਵਿਖੇ ਸਮਾਪਤੀ ਦੀ ਅਰਦਾਸ ਕਰਾਂਗੇ ਜੀ।
ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਸਿੱਖ?
ਸੰਦੇਸ਼ ਦੇਣਾ ਚਾਹੁੰਦੇ ਆ ਜੀ, ਸਰਕਾਰਾਂ ਨੂੰ ਵੀ ਬੇਨਤੀਆਂ ਕਰਨੀ ਚਾਹੁੰਦੇ ਆ ਵੀ ਜਿਹੜੇ ਇਹ ਦਿਨ ਹੈ, ਇਹ ਸ਼ਹੀਦੀਆਂ ਦੇ ਦਿਨ ਹੈ, ਇਹ ਮਹੀਨਾ ਸਾਰੇ ਸ਼ਹੀਦੀਆਂ ਦਾ ਲਗਭਗ। ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਹੈ, ਫਿਰ ਬਾਬਾ ਜੀਵਨ ਸਿੰਘ ਜੀ ਦੀ ਸ਼ਹਾਦਤ ਹੈ, ਫਿਰ ਸਾਹਿਬਜ਼ਾਦਿਆਂ ਦੀ ਸ਼ਹਾਦਤ, ਧੰਨ ਮਾਤਾ ਗੁਜਰ ਕੌਰ ਜੀ ਸ਼ਹਾਦਤ, ਵੱਡੇ ਸਾਹਿਬ- ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ। ਅਸੀਂ ਚਾਹੁੰਦੇ ਹਾਂ ਵੀ ਅ, ਪੰਜਾਬ ਸਰਕਾਰ ਨੂੰ ਖਾਸ ਕਰਕੇ ਬੇਨਤੀ ਵੀ ਇਹਨਾਂ ਇਸ ਮਹੀਨੇ, ਸ਼ਹੀਦੀਆਂ ਦੇ ਮਹੀਨੇ 'ਚ ਜਿਹੜੀਆਂ ਸ਼ਰਾਬ ਦੀਆਂ ਦੁਕਾਨਾਂ ਹੈ ਜਾਂ ਕੋਈ ਮੀਟ ਦੀਆਂ ਦੁਕਾਨਾਂ, ਇਹ ਬੰਦ ਰਹਿਣੀਆਂ ਚਾਹੀਦੀਆਂ ਤੇ ਸੰਗਤ ਨੂੰ ਵੀ ਕਹਿੰਦੇ ਆ ਵੀ ਸਿੱਖੀ ਦੇ ਵਿੱਚ ਸਾਰੀਆਂ ਸੰਗਤਾਂ ਹੁਣ ਸਿੱਖੀ ਸਰੂਪ 'ਚ ਤੇ ਜਿਹੜਾ ਇਹ ਆਂਡੇ, ਮੀਟ, ਸ਼ਰਾਬ ਦਾ ਸੇਵਨ ਜਿਹੜਾ ਤੁਸੀਂ ਨਾ ਕਰੋ, ਇਹੀ ਸੰਦੇਸ਼ ਹੈ ਜੀ।